ਜੰਮੂ ਕਟਰਾ ਹਾਈਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੇ ਪੁਲਿਸ ਮੁਲਾਜ਼ਮਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਜੀ ਹਾਂ, ਅਜਿਹਾ ਹੀ ਕੁਝ ਹੋਇਆ ਤਰਨਤਾਰਨ ਦੇ ਕਸਬਾ ਖਡੂਰ ਸਾਹਿਬ ਵਿਖੇ, ਜਿੱਥੇ ਜੰਮੂ ਕਟਰਾ ਹਾਈਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੇ ਪੁਲਿਸ ਮੁਲਾਜ਼ਮਾਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਿਸਾਨਾਂ ਨੇ ਵਿਰੋਧ ਕਰ ਦਿੱਤਾ। ਮੌਕੇ ਤੇ ਗੱਲਬਾਤ ਦੇ ਦੌਰਾਨ ਕਿਸਾਨਾਂ ਨੇ ਦੱਸਿਆ ਕਿ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਤੇ ਧੱਕੇ ਨਾਲ ਉਹਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਕੋਈ ਮੁੱਲ ਵੀ ਨਹੀਂ ਦਿੱਤਾ ਗਿਆ, ਪਰ ਸਰਕਾਰ ਕਾਰਪੋਰੇਟ ਘਰਾਂ ਦੇ ਹੱਕ ਦੇ ਵਿੱਚ ਭੁਗਤਣ ਦੇ ਲਈ ਇਹ ਸਭ ਕੁਝ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਕਿਸਾਨਾਂ ਦੀਆਂ ਫਸਲਾਂ ਦਾ ਇੱਕ ਮੁੱਲ ਮੁਆਵਜ਼ਾ ਨਹੀਂ ਮਿਲਦਾ, ਜ਼ਮੀਨਾਂ ਉਹਨਾਂ ਨੂੰ ਨਹੀਂ ਦਿੱਤੀਆਂ ਜਾਣਗੀਆਂ।
ਲਖਬੀਰ ਕੌਰ।
ਕਿਹੜਾ ਪਿੰਡ?
ਖਡੂਰ ਸਾਹਿਬ।
ਕੀ ਕਹਿਣਾ ਚਾਹੋਗੇ, ਇੱਥੇ ਤੁਸੀਂ ਵੀ ਵਿਰੋਧ ਕਰਨ ਆਏ ਜੋ, ਇਹ ਜਿਹੜੇ ਅਧਿਕਾਰੀ ਆਏ ਨੇ, ਕੀ ਤੁਹਾਡੇ ਕਿਸੇ ਨੇ ਪੈਸੇ ਲਏ ਆ ਜਾਂ ਨਹੀਂ ਲਏ? ਫਿਰ ਇਹ ਕੀ ਕਾਰਨ ਆ ਜਿਹੜਾ ਜ਼ਬਰਦਸਤੀ ਜਿਹੜਾ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ?
ਅਸੀਂ ਵੇਖੋ ਭਾਜੀ ਪੈਸੇ ਚੁੱਕੇ ਨਹੀਂ ਆ, ਹਜੇ ਸਾਡਾ ਕੇਸ ਚੱਲ ਰਿਹਾ, ਸਾਡਾ ਨਕਸ਼ਾ ਈਡੀ ਤੀਕ ਪਾਸ ਹੋ ਚੁੱਕਾ, ਪਰ ਹਜੇ ਸਾਡੀ ਸਹਿਮਤੀ ਨਹੀਂ, ਪਰ ਇਹ ਜ਼ਬਰਦਸਤੀ ਆਣ ਕੇ ਸਾਡੇ ਤੇ ਕਬਜ਼ਾ ਕਰ ਰਹੇ। ਸਾਡੇ ਹਸਬੈਂਡ ਸਭ ਮੇਲੇ ਗਏ ਹੋਏ ਆ। ਅਸੀਂ ਇਹਨਾਂ ਦਾ ਆਪ ਦੇਖ ਕੇ ਇਕੱਠ ਪੁਲਿਸ ਦਾ ਤੇ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਖੇਤਾਂ ਅੱਗੇ ਆਣ ਕੇ ਖੜ੍ਹੇ ਹਾਂ ਕਿ ਅਸੀਂ ਇਸ ਤਰ੍ਹਾਂ ਦਾ ਇਕੱਠ ਕੀਤਾ ਕਿ ਅਸੀਂ ਆਪਣੀਆਂ ਪੈਲੀਆਂ 'ਤੇ ਕਬਜ਼ਾ ਨਹੀਂ ਕਰਨ ਦੇਣਾ।
ਗੁਰਮੀਤ ਕੌਰ।
ਕਿਹੜਾ ਪਿੰਡ ਆ?
ਖਡੂਰ ਸਾਹਿਬ।
ਕੀ ਕਾਰਨ ਆ ਇੱਥੇ ਝੰਡੇ ਲੈ ਕੇ ਖੇਤਾਂ ਵਿੱਚ?
ਝੰਡੇ ਲੈ ਕੇ ਕਿਸ ਕਰਕੇ ਆਏ ਤੇ ਬੱਚੇ ਤੇ ਐਡੇ ਐਡੇ ਆ, ਉਹ ਬੱਚਾ ਵਾ। ਅੱਛਾ, ਪੈਲੀ ਇਹ ਗੌਰਮੈਂਟ ਨਾ ਕੋਈ ਦਿੰਦੀ ਨਾ ਲੈਂਦੀ, ਸਾਥੋਂ ਖੋਹਣ ਡਈ ਆ ਤੇ ਇਹ ਬੱਚਾ ਕਿੱਥੇ ਜਾਵੇ? ਅਸੀਂ ਤਾਂ ਹੁਣ ਬਿਲਕੁਲ ਬਜ਼ੁਰਗ ਹੋਏ ਆ। ਹੈਂ, ਕੀ ਇਹਨਾਂ ਨੂੰ ਇਹਨਾਂ ਤੇ ਰੋ ਕੇ ਟੁੱਕ ਮੰਗਣਾ, ਕੀ ਦੇਈਏ ਤੇ ਕੀ ਕਰੀਏ? ਹੈਂ, ਇਹ ਤਾਂ ਹੈਗਾ ਨਾ।
ਮਾਤਾ ਜੀ, ਇਹ ਕੀ ਤੁਹਾਡੀ ਸਹਿਮਤੀ ਨਹੀਂ ਲਈ ਜਿਹੜੀ?
ਨਹੀਂ, ਸਾਡੀ ਸਹਿਮਤੀ ਕੋਈ ਨਹੀਂ ਲਈ।
ਤੁਸੀਂ ਪੈਸੇ ਨਹੀਂ ਲਏ ਜ਼ਮੀਨ ਦੇ?
ਨਹੀਂ, ਇਹ ਪੈਸਾ ਕੋਈ ਨਹੀਂ ਲਿਆ। ਫੇਰ ਚਲੋ ਸਾਡੇ ਘਰ ਦੇ ਵਿੱਚ ਚਲੋ ਤਿੰਨ ਭਰਾ ਸੀ ਨਾ, ਇਹ ਆਣ ਕੇ ਪੁੱਛਣਾ ਚਾਹੀਦਾ ਸੀ ਕਿ ਕਬਜ਼ਾ ਕਿਹਦਾ ਵਾ। ਹੈਂ, ਨਾ ਕੋਈ ਕਬਜ਼ਾ ਪੁੱਛਿਆ ਨਾ ਕੋਈ, ਤੇ ਸਾਨੂੰ ਤੇ ਫੇਰ ਨਾ ਕੋਈ ਪੈਸਾ ਨਾ ਕੋਈ ਟਕਾ, ਤੇ ਐਡੇ ਐਡੇ ਬੱਚੇ ਅਸੀਂ ਕੀ ਦਈਏ ਤੇ ਕੀ ਖਾਈਏ, ਕਿੱਧਰ ਨੂੰ ਜਾਈਏ? ਤੇ ਦੂਜੇ ਆਂਦੇ ਮੈਨੂੰ ਪੈਸਾ ਦੇ ਦਿਓ, ਦੂਜੇ ਆਂਦੇ ਮੈਨੂੰ। ਇਹ ਬੱਚਾ ਕਿੱਧਰ ਨੂੰ ਜਾਵੇ? ਇਹ ਵੀ ਸਿਆਣੇ ਤੁਸੀਂ ਸੋਚੋ। ਅਸੀਂ ਹੁਣ ਬਜ਼ੁਰਗ, ਅਸੀਂ ਕਿੱਧਰ ਨੂੰ ਜਾਈਏ? ਅਸੀਂ ਵੀ ਇਹਦੇ ਕੋਲ ਰੋ ਕੇ ਟੁੱਕ ਮੰਗਣ ਵਾਲੇ ਆ। ਹੈਂ, ਤੁਸੀਂ ਹੁਣ ਸਿਆਣੇ, ਤੁਸੀਂ ਪੁੱਤ ਦੱਸੋ ਕੀ ਤੁਹਾਨੂੰ ਚਾਹੀਦਾ।
ਜੀ ਪ੍ਰਧਾਨ ਜੀ, ਕੀ ਨਾਮ ਆ? ਅੱਜ ਇੱਥੇ ਵਿਰੋਧ ਕੀਤਾ ਜਾ ਰਿਹਾ ਹੈ, ਪ੍ਰਸ਼ਾਸਨ ਆਇਆ ਹੈ, ਪੁਲਿਸ ਵੀ ਆਈ ਹੈ, ਕੀ ਮਸਲਾ?
ਮੈਂ ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ। ਅੱਜ ਤਰਨਤਾਰਨ ਜ਼ਿਲ੍ਹਾ ਕਸਬਾ ਖਡੂਰ ਸਾਹਿਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਵਾ ਵੀ ਪਿਛਲੇ ਦਿਨਾਂ ਦੇ ਵਿੱਚੋਂ ਜਿਹੜਾ ਭਾਰਤਮਾਲਾ ਰੋਡ ਦੀ ਲੜਾਈ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲਗਾਤਾਰ ਲੜ ਰਹੀ ਆ, ਤੇ ਅੱਜ ਇਸੇ ਤਰ੍ਹਾਂ ਹੀ ਪ੍ਰਸ਼ਾਸਨ ਜਿਹੜਾ ਵਾ ਵੀ ਪਹਿਲਾਂ ਸਾਡੀ ਤਾਂ ਜਿਹੜੀ ਡਿਊਟੀ ਆ ਉਹ ਸ਼ੰਭੂ ਖਨੌਰੀ ਬਾਰਡਰ ਦੇ ਜਿਹੜੇ ਮੋਰਚੇ ਚੱਲ ਰਹੇ ਆ, ਤਰਨਤਾਰਨ ਦੀ ਜਿਹੜੀ ਡਿਊਟੀ ਆ ਉੱਥੇ ਚੱਲ ਰਹੀ ਆ। ਔਰ ਦੂਸਰਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅਨੰਦਪੁਰ ਸਾਹਿਬ ਜੀ ਦਾ ਵੀ ਹੱਲਾ ਮਹੱਲਾ ਜਿਹੜਾ ਵਾ ਉਹ ਚੱਲ ਰਿਹਾ ਵਾ, ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਵਾ। ਇਸੇ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਬਹੁਤ ਲੰਮਾ ਚੌੜਾ ਅਮਲਾ ਫੈਲਾ ਲੈ ਕੇ ਅੱਜ ਖਡੂਰ ਸਾਹਿਬ ਦੇ ਵਿੱਚ ਜਿਹੜੇ ਉਹ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਆਇਆ, ਜਿਨ੍ਹਾਂ ਨੂੰ ਅਜੇ ਤੱਕ 1 ਰੁਪਈਆ ਵੀ ਨਹੀਂ ਦਿੱਤਾ। ਆ ਸਾਰੀਆਂ ਬੀਬੀਆਂ ਭੈਣਾਂ ਜਿਨ੍ਹਾਂ ਦੇ ਘਰ ਵਾਲੇ ਵੇਖੋ, ਕੋਈ ਸ਼ੰਭੂ ਤੇ ਗਿਆ ਵਾ, ਕੋਈ ਹੋਲਾ ਮਹੱਲਾ ਵੇਖਣ ਗਿਆ ਵਾ, ਤੇ ਪਰ ਪ੍ਰਸ਼ਾਸਨ ਆ ਜਿਹੜੇ ਸਾਧਨ ਲੈ ਕੇ ਤੇ ਉਹਨਾਂ ਦੀਆਂ ਆ ਪੁੱਤਾਂ ਵਾਂਗ ਪਾਲੀ ਜਿਹੜੀ ਉਹਨਾਂ ਦੀ ਫਸਲ ਆ, ਉਹਨਾਂ ਨੂੰ ਰੁਲਦ ਖੁਰਦ ਕਰਕੇ ਤੇ ਉਹ ਕਾਰਪੋਰੇਟ ਘਰਾਣੇ ਦੇ ਹੱਕ 'ਚ ਦੇਣ ਵਾਸਤੇ ਆਇਆ।
ਕੀ ਸੰਘਰਸ਼ ਅਗਲਾ ਕੀ ਰਹੇਗਾ, ਕਿਉਂਕਿ ਅੱਜ ਤਰਨਤਾਰਨ ਜ਼ਿਲ੍ਹੇ 'ਚ ਕਾਫੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਰਣਨੀਤੀ ਰਹੇਗੀ?
ਵੇਖੋ, ਰਣਨੀਤੀ ਲਗਾਤਾਰ ਸਾਡੇ ਸੀਨੀਅਰ ਆਗੂਆਂ ਦੀ ਜ਼ਿਲ੍ਹੇ ਲੈਵਲ ਤੇ ਬਹੁਤ ਮੀਟਿੰਗਾਂ ਹੋ ਚੁੱਕੀਆਂ ਵਾ। ਉਹੋ ਹੀ ਮੰਗ ਆ ਵੀ ਜਿਹੜੀ ਆਪਣੇ ਆ ਜ਼ਮੀਨ, ਉਪਜਾਊ ਜ਼ਮੀਨ ਆ, ਇਹਦਾ ਜਿਹੜਾ ਪਹਿਲੀ ਗੱਲ ਤੇ ਜਿਹੜੀ ਆ ਖਡੂਰ ਸਾਹਿਬ ਇਲਾਕੇ 'ਚ ਲਾ ਲਓ ਜਾਂ ਕਿਤੇ ਵੀ ਆ, ਜਿਹੜੀ 100 ਦੇ ਵਿੱਚੋਂ 70% ਜਿਹੜੀ ਇਹਨਾਂ ਦੀ ਸਹਿਮਤੀ ਲਈ ਜਾਣੀ ਚਾਹੀਦੀ ਸੀ ਕਿਸਾਨਾਂ ਦੀ, ਉਹ ਕਿਸੇ ਕੋਲ ਨਹੀਂ ਲਈ ਗਈ। ਧੱਕੇ ਦੇ ਨਾਲ ਮਤਲਬ ਆਪ ਜਬਰੀ ਜਿਹੜੇ ਆ ਇੱਥੇ ਕਬਜ਼ੇ ਕਰ ਰਹੇ ਆ। ਇੱਕ ਤੇ ਮੈਂ ਕਹਿੰਦਾ ਵੀ ਇਹਨਾਂ ਦੀ ਸਹਿਮਤੀ ਲਈ ਜਾਣੀ ਚਾਹੀਦੀ ਪਿੰਡਾਂ ਦੇ ਵਿੱਚੋਂ। ਦੂਸਰਾ ਕਮਰਸ਼ੀਅਲ ਰੇਟ ਜਿਹੜਾ ਵਾ ਸਾਡਾ 1 ਕਰੋੜ ਤੇ 25 ਲੱਖ ਰੁਪਈਏ ਦਾ, ਉਹਦੀ ਮੰਗ ਲਗਾਤਾਰ ਕਰਦੇ ਆ, ਕਿਉਂਕਿ ਇਹ 38 ਲੱਖ ਰੁਪਈਆ ਦੇ ਰਹੇ ਆ। ਵੀ ਇਸ ਇਲਾਕੇ ਦੇ ਵਿੱਚ ਕੋਈ ਵੀ ਜਾ ਕੇ ਵੇਖ ਸਕਦਾ ਵੀ ਇਹ 38 ਲੱਖ ਵਾਲੀ ਜ਼ਮੀਨ ਆ। ਬਾਕੀ ਕਈ ਕਈ ਰੇਟ ਆ, ਕਈ ਵਾਰ ਇੱਥੋਂ ਤਰਨਤਾਰਨ ਜਿੱਥੋਂ ਖਤਮ ਹੋ ਜਾਂਦਾ ਤੇ ਅੰਮ੍ਰਿਤਸਰ ਜ਼ਿਲ੍ਹੇ ਦੀ ਜੇ ਜ਼ਮੀਨ ਸ਼ੁਰੂ ਹੁੰਦੀ ਤੇ ਉੱਥੇ 72-72 ਲੱਖ ਰੁਪਈਆ ਅੱਜ ਦੀ ਰੇਟ 'ਚ ਇਹ ਸਰਕਾਰਾਂ ਦੇ ਰਹੀਆਂ। ਮੈਂ ਹੀ ਕਹਿੰਦੇ ਆ ਵੀ ਸਾਰੀ ਜਗ੍ਹਾ ਤੇ ਜਿਹੜਾ ਰੇਟ ਆ, ਜੇ ਜ਼ਮੀਨ ਇੱਕੋ ਜਿਹੀ ਆ ਤੇ ਰੇਟ ਵੀ ਇੱਕੋ ਜਿਹਾ ਮਿਲਣਾ ਚਾਹੀਦਾ।
Aone Punjabi TV ਦੇ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਰਿਪੋਰਟ।